ਸੋ ਬਹੁਤ ਵੱਡਾ ਉਪਰਾਲਾ ਜਿਹੜਾ ਵਾ ਉਹ ਇਸ ਸੰਸਥਾ ਵੱਲੋਂ ਧੰਨ ਧੰਨ ਬਾਬਾ ਰਤਨ ਦੇਵ ਜੀ ਚੈਰੀਟੇਬਲ ਸੁਸਾਇਟੀ ਤਰਨਤਾਰਨ ਵੱਲੋਂ ਕੀਤਾ ਗਿਆ। ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕਰਦੇ ਆਂ। ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਔਰ ਪਿੰਡ ਦਾ ਨਾਮ।
ਪਿੰਡ ਦਾ ਨਾਮ ਕਲਿਆਣਪੁਰ ਜੀ।
ਤੁਹਾਡਾ ਆਪਣਾ ਨਾਮ ਕੀ ਜੇ?
ਸੁਖਦੇਵ ਸਿੰਘ।
ਸੁਖਦੇਵ ਸਿੰਘ। ਇਹ ਬੱਚਾ ਤੁਹਾਡਾ ਜਿਹੜਾ ਵਾ, ਇਸ ਦਾ ਕੀ ਨਾਮ ਆ ਔਰ ਇਹਦੀ ਕਿੰਨੀ ਉਮਰ ਵਾ ਔਰ ਕਿੱਦਾਂ ਇਹ ਗਵਾਚਾ?
ਇਹਦੀ ਉਮਰ 18 ਕੁ ਸਾਲ ਹੈਗੀ ਹੈ।
18 ਸਾਲ।
ਹਾਂਜੀ।
ਦੱਸ ਦਿਓ ਕਿ ਬੱਚਾ ਤੁਹਾਡਾ ਜਿਹੜਾ ਵਾ ਇਹ ਕਿੱਦਾਂ ਗਵਾਚ ਗਿਆ ਸੀਗਾ ਔਰ ਕਿੰਨੇ ਦਿਨਾਂ ਬਾਅਦ ਇਹ ਵੀਰ ਹੋਣੀ ਲੱਭ ਕੇ ਲਿਆਏ ਆ?
ਇਹ ਆਪਣਾ ਇੱਥੇ ਬਾਬੇ ਦੇ ਵਿਆਹ ਗਿਆ ਸਾਡੇ ਤੋਂ।
ਅੱਛਾ ਜੀ।
ਇਹਨੂੰ ਆਖਿਆ ਵੀ ਨਹੀਂ ਜਾਣਾ ਪੁੱਤਰਾ ਤੂੰ, ਮੈਂ ਕੰਮ ਤੇ ਚੱਲ ਜਾਣਾ। ਹਾਂ ਹਾਂ। ਇਹ ਮੁੜ ਕੇ ਸਾਡੇ ਤੋਂ ਮਗਰੋਂ ਨਿਕਲ ਗਿਆ। ਅੱਛਾ। ਜੇ ਨਿਕਲ ਗਿਆ ਤੇ ਮੁੜ ਕੇ ਰਾਤ ਨਹੀਂ ਆਇਆ, ਅਸੀਂ ਵੇਂਹਦੇ ਰਹੇ। ਇਹ ਮੁੰਡਾ ਆ ਗਿਆ ਜੰਮੂ ਆਪਣਾ।
ਅੱਗੇ ਕਰ ਲਓ ਕੈਮਰਾ। ਜੀ, ਜੀ।
ਮੁੰਡਾ ਆਪਣਾ ਜੰਮੂ ਆ ਗਿਆ ਲਾਗੇ। ਮੈਂ ਇਕੱਲਾ ਕਿਸੇ ਬੰਨੇ ਜਾ ਨਹੀਂ ਸਕਦਾ, ਮੈਂ ਮੋਟਰਸਾਈਕਲ ਚਲਾ ਨਹੀਂ ਸਕਦਾ। ਓਕੇ। ਇਹ ਮੁੰਡਾ ਆ ਗਿਆ, ਇਹ ਫਿਰ ਨਿਕਲ ਗਿਆ ਬਟਾਲੇ ਨੂੰ। ਹਾਂ ਹਾਂ। ਬਟਾਲੇ ਲੱਭਦਾ ਰਿਹਾ, ਨਹੀਂ ਲੱਭਾ। ਫਿਰ ਅਸੀਂ ਪ੍ਰਧਾਨ ਜੀ ਕੋਲ ਗਏ। ਹਾਂ ਹਾਂ। ਆਪਣੇ ਇਹਨਾਂ ਨੇ ਮਦਦ ਬੜੀ ਕੀਤੀ ਮੇਰੀ।
ਜੀ, ਜੀ।
ਇਹਨਾਂ ਮਦਦ ਬਹੁਤ ਜ਼ਿਆਦਾ ਕੀਤੀ ਤੇ
ਸੋ ਬੜੇ ਭਾਵੁਕ ਪਲ ਨੇ ਇੱਕ ਪਿਤਾ ਦੇ ਲਈ, ਕਿਉਂਕਿ ਬੱਚਾ ਜਿਹੜਾ ਵਾ ਉਹ ਘਰੋਂ ਜਿੱਦ ਦੇ ਨਾਲ ਬਾਬੇ ਦਾ ਵਿਆਹ ਦੇਖਣ ਬਟਾਲੇ ਗਿਆ, ਪਰ ਜਦੋਂ ਬੱਚਾ ਗਵਾਚ ਗਿਆ ਤਾਂ ਲਗਾਤਾਰ ਇਹਨਾਂ ਵੱਲੋਂ ਜਿਹੜਾ ਵਾ, ਇੱਕ ਸਮਾਜ ਸੇਵੀ ਹੋਰ ਨੇ ਸਾਡੇ ਆਪਣੇ ਇਲਾਕੇ ਦੇ, ਇਹਨਾਂ ਨਾਲ ਵੀ ਮੈਂ ਤੁਹਾਡੀ ਗੱਲ ਕਰਾਵਾਂਗਾ। ਇਹਨਾਂ ਤੱਕ ਅਪਰੋਚ ਕੀਤੀ ਗਈ। ਭਾਜੀ, ਕਿੰਨੇ ਦਿਨਾਂ ਬਾਅਦ ਅੱਜ ਬੱਚਾ ਘਰ ਆਇਆ ਵਾ?
ਇਹ 20-22 ਦਿਨ ਹੋਏ ਚੱਲੇ ਇਹਨਾਂ ਨੂੰ।
ਕਿੱਦਾਂ 20-22 ਦਿਨ ਜਿਹੜੇ ਤੁਸੀਂ ਕੱਢੇ ਦਿਨ ਰਾਤ, ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕੀਤਾ?
ਮੈਂ ਦੇਖਿਆ ਜੀ, ਇਹਦੇ ਵੱਲ ਧਿਆਨ ਰਿਹਾ ਸਾਡਾ। ਕੀ ਕਰਨ।
ਅੱਜ ਹੁਣ ਕਿੱਦਾਂ ਦਾ ਮਹਿਸੂਸ ਕਰਨ ਡਏ ਜੇ, ਜਿਹੜਾ ਇਹ ਵੀਰ ਹੋਣੀ ਇੰਨੀ ਦੂਰੋਂ ਲੈ ਕੇ ਆਏ ਆ?
ਧੰਨਵਾਦ ਕਰਦਾ ਕਿ ਮੈਂ ਕੀ ਕਹਿ ਸਕਦਾ ਇਹਨਾਂ ਨੂੰ।
ਸੋ ਇਹ ਪਿਤਾ ਬਹੁਤ ਭਾਵੁਕ ਹੋ ਚੁੱਕੇ ਆ ਕਿ 20-22 ਦਿਨ ਬਾਅਦ ਇੱਕ ਰੱਬ ਬਣ ਕੇ ਸੰਸਥਾ ਜਿਹੜੀ ਉਹਨਾਂ ਦੇ ਘਰ ਪਹੁੰਚੀ ਆ ਔਰ ਉਹਨਾਂ ਦਾ ਬੱਚਾ ਜਿਹੜਾ ਵਾ ਉਹ ਵਾਪਸ ਸਹੀ ਸਲਾਮਤ ਜਿਹੜਾ ਵਾ ਉਹ ਘਰ ਦੇ ਕੇ ਚੱਲੇ ਆ। ਸੋ ਪਿਤਾ ਕੋਲ ਬੋਲਿਆ ਨਹੀਂ ਜਾ ਰਿਹਾ, ਹੰਝੂ ਜਿਹੜੇ ਆ ਲਗਾਤਾਰ ਡਿੱਗ ਰਹੇ ਆ। ਸੋ Express news net ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਅੱਜ ਇੱਕ ਬਹੁਤ ਅਹਿਮ ਖਬਰ ਜਿਹੜੀ ਆ ਤੁਹਾਨੂੰ ਆਪਾਂ ਦੱਸਣ ਜਾ ਰਹੇ ਆ। ਇੱਕ ਸ਼ਹਿਰ ਧਾਰੀਵਾਲ ਦਾ ਇੱਕ ਨਜ਼ਦੀਕੀ ਪਿੰਡ ਵਾ ਕਲਿਆਣਪੁਰ, ਔਰ ਇਸ ਕਲਿਆਣਪੁਰ ਪਿੰਡ ਦਾ ਇੱਕ ਨੌਜਵਾਨ ਬੱਚਾ ਘਰੋਂ ਤਾਂ ਗਿਆ ਸੀਗਾ ਬਾਬੇ ਦਾ ਵਿਆਹ ਦੇਖਣ, ਪਰ ਉਹਦੇ ਬਾਅਦ ਚੋਂ ਉਹ ਆਪਣੇ ਘਰ ਵਾਪਸ ਨਹੀਂ ਪਰਤਦਾ। ਪਰਿਵਾਰ ਵੱਲੋਂ ਸੋਸ਼ਲ ਮੀਡੀਆ ਦੇ ਰਾਹੀਂ ਲਗਾਤਾਰ ਗੁਹਾਰ ਜਿਹੜੀ ਆ ਉਹ ਲਗਾਈ ਜਾਂਦੀ ਆ ਔਰ ਇਹ ਬੱਚਾ ਜਿਹੜਾ ਵਾ ਫਿਰੋਜ਼ਪੁਰ ਦੇ ਲਾਗੇ ਕਿਸੇ ਪਿੰਡ ਤੋਂ ਜਿਹੜਾ ਵਾ ਮਿਲਿਆ ਵਾ। ਇਸ ਵੇਲੇ ਇਸ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਆ। ਇਸ ਪਰਿਵਾਰ ਦੇ ਲਈ ਰੱਬ ਬਣ ਕੇ ਆਏ ਨੇ ਇਹ ਵੀਰ ਜੀ ਨੇ ਸਾਡੇ। ਇਹਨਾਂ ਬਾਰੇ ਵੀ ਤੁਹਾਨੂੰ ਮੈਂ ਇੰਟਰਵਿਊ ਦੇ ਵਿੱਚ ਦੱਸਾਂਗਾ। ਔਰ ਇਹਨਾਂ ਦੀ ਜਿਹੜੀ ਸੰਸਥਾ ਵਾ ਉਹ ਹੈਗੀ ਆ ਜੀ ਧੰਨ ਧੰਨ ਬਾਬਾ ਰਤਨ ਦੇਵ ਜੀ ਚੈਰੀਟੇਬਲ ਸੁਸਾਇਟੀ। ਔਰ ਤਹਿਸੀਲ ਹੈ ਇਹਨਾਂ ਦੀ ਪੱਟੀ ਔਰ ਜ਼ਿਲ੍ਹਾ ਵਾ ਤਰਨਤਾਰਨ। ਸੋ ਬੜੀ ਦੂਰ ਤੋਂ ਇਹ ਖਾਸ ਸ਼ਖਸੀਅਤ ਔਰ ਇਹ ਸਾਰੇ ਹੀ ਪਰਮਾਤਮਾ ਨੂੰ ਮੰਨਣ ਵਾਲੀਆਂ ਸ਼ਖਸੀਅਤਾਂ ਬੈਠੀਆਂ ਨੇ। ਇਹ ਉਹ ਬੱਚਾ ਵਾ ਜਿਹੜਾ ਆਪਣੇ ਘਰੋਂ ਲਾਪਤਾ ਹੋ ਚੁੱਕਿਆ ਸੀਗਾ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਲੱਭਣ ਵਾਲੀ ਸ਼ਖਸੀਅਤ ਦੇ ਨਾਲ, ਜਿਹੜੇ ਫਿਰੋਜ਼ਪੁਰ ਦੇ ਲਾਗੇ ਕਿਸੇ ਪਿੰਡ ਤੋਂ ਇਸ ਬੱਚੇ ਨੂੰ ਲੱਭ ਕੇ ਲੈ ਕੇ ਅੱਜ ਧਾਰੀਵਾਲ ਦੇ ਨਜ਼ਦੀਕੀ ਪਿੰਡ ਕਲਿਆਣਪੁਰ ਦੇ ਵਿੱਚ ਆਏ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਦੇਣ। ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਕੇ ਸ਼ੁਰੂਆਤ ਕਰੋ ਜੀ। ਕੀ ਤੁਹਾਡਾ ਨਾਮ ਆ ਔਰ ਕਿਵੇਂ ਇਹ ਬੱਚਾ ਤੁਹਾਨੂੰ ਮਿਲਿਆ?
ਸਭ ਤੋਂ ਪਹਿਲਾਂ ਤੇ ਮੈਂ ਵੀਰ ਜੀ ਹੁਣਾਂ ਦੇ ਚੈਨਲ ਨੂੰ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਫਤਿਹ ਬੁਲਾਉਣਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਬੇਨਤੀ ਹੈ ਕਿ ਜਿੱਦਾਂ ਤੁਸੀਂ ਅਕਸਰ ਹੋ ਸਕਦਾ ਵੀਡੀਓ ਦੇਖਦੇ ਰਹਿੰਦੇ ਆ, ਆਪਣਾ ਬਾਬਾ ਰਤਨ ਦੇਵ ਅਨਾਥ ਆਸ਼ਰਮ ਸੇਵਾ ਸੁਸਾਇਟੀ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਤੋਂ ਆਪਣੀ ਇੱਕ ਛੋਟੀ ਜਿਹੀ ਸੰਸਥਾ ਵਾ ਜੀ, ਜਿਹੜੀ ਸੰਗਤ ਦੇ ਸਹਿਯੋਗ ਨਾਲ ਚੱਲਦੀ ਆ। ਜੀ। ਮੈਨੂੰ ਉਹ ਭਰਾ ਵੀ ਫੋਨ ਲਾਉਂਦੇ ਆ ਜਿਨ੍ਹਾਂ ਨੂੰ ਕੋਈ ਗਵਾਚਾ ਮਿਲਦਾ ਵਾ, ਤੇ ਉਹ ਵੀ ਭੈਣ ਭਰਾ ਫੋਨ ਲਾਉਂਦੇ ਆ ਜਿਨ੍ਹਾਂ ਦਾ ਗਵਾਚਾ ਹੁੰਦਾ ਵਾ। ਓਕੇ। ਇਹ ਗੱਲ ਵਾ ਪਰਸੋਂ ਦੀ, ਲਗਭਗ ਐਸ ਕੁ ਵੇਲੇ ਦੀ ਗੱਲ ਹੋਣੀ ਆ। ਇਹ ਅੱਜ ਹੋ ਗਈ ਆ 22 ਤਰੀਕ ਹੋ ਗਈ ਸ਼ਾਇਦ। ਜੀ। ਤੇ ਇਹ ਵੀ ਪਰਸੋਂ ਦੀ ਗੱਲ ਆ। ਤੇ ਇੱਕ ਵੀਰ ਦਾ ਮੈਨੂੰ ਫੋਨ ਆਉਂਦਾ ਵਾ ਕਿ ਵੀਰੇ, ਸਾਡੇ ਕੋਲ ਇੱਕ ਬੱਚਾ ਆਇਆ ਵਾ, ਯਾਨੀ ਕਿ ਇਹ ਵੀਰ ਸਾਡੇ ਕੋਲ ਆਇਆ ਵਾ ਤੇ ਹੈਗਾ ਪੰਜਾਬੀ ਆ, ਪਰ ਉਹ ਤੋਂ ਚੰਗੀ ਤਰ੍ਹਾਂ ਬੋਲਿਆ ਨਹੀਂ ਜਾਂਦਾ। ਓਕੇ। ਤੇ ਬੇਨਤੀ ਹੈ ਕਿ ਉਹਨੂੰ ਵੀਰ ਨੂੰ ਤੁਸੀਂ ਆਪਣੇ ਕੋਲ ਲੈ ਜਾਓ ਤੇ ਉਹਦਾ ਘਰ ਪਰਿਵਾਰ ਪਤਾ ਕਰੋ ਜੀ। ਠੀਕ ਹੈ ਜੀ।
ਜੀ, ਜੀ।
ਉਹ ਪਿੰਡ ਸੀਗਾ ਪਿੰਡ ਮੱਲੂ ਬਾਣੀਆਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਉਹ ਪਿੰਡ ਆਉਂਦਾ ਵਾ।
ਜੀ।
ਤੇ ਉਹ ਮੈਂ ਬਹੁਤ ਧੰਨਵਾਦ ਕਰਦਾ ਉਸ ਵੀਰ ਜੀ ਦਾ, ਜਿਨ੍ਹਾਂ ਵੀਰਾਂ ਦੇ ਸਹਿਯੋਗ ਨਾਲ, ਜਿਨ੍ਹਾਂ ਵੀਰਾਂ ਦੇ ਸਦਕੇ ਸਾਨੂੰ ਇਸ ਪਿੰਡ ਵਾਲੇ ਵੀਰਾਂ ਤੋਂ ਇੰਨੀਆਂ ਅਸੀਸਾਂ ਮਿਲੀਆਂ ਵਾ।
ਜੀ।
ਅਸਲ ਅਸੀਸਾਂ ਦੇ ਹੱਕਦਾਰ ਉਹ ਵੀਰ ਆ ਜਿਨ੍ਹਾਂ ਨੂੰ ਇਹ ਵੀਰ ਮਿਲਿਆ ਸੀਗਾ।
ਜੀ, ਜੀ।
ਕਿਉਂਕਿ ਵੀਰ ਜੀ, ਤੁਹਾਨੂੰ ਵੀ ਪਤਾ ਵਾ ਕਿ ਅੱਜ ਕੱਲ੍ਹ ਕਲਯੁੱਗ ਆ, ਹਰ ਕੋਈ ਚਾਹੁੰਦਾ ਕਿ ਸਾਨੂੰ ਫ੍ਰੀ ਦਾ ਬੰਦਾ ਮਿਲਿਆ ਵਾ, ਚੰਗਾ ਭਲਾ ਹੱਟਾ ਕੱਟਾ ਵਾ, ਤੇ ਇਸ ਤੋਂ ਵੱਧ ਹਨਾ ਸਾਨੂੰ ਹੋਰ ਕੀ ਚਾਹੀਦਾ।
ਜੀ, ਬਿਲਕੁਲ।
ਸਪੈਸ਼ਲੀ ਉਹ ਜਿਹੜੇ ਮੱਝਾਂ ਵਾਲੇ ਹੁੰਦੇ ਆ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ।
ਜੀ।
ਪਰ ਜੇਕਰ ਇਸ ਮਤਲਬ ਕਿ ਇਸ ਸਮਾਜ ਦੇ ਵਿੱਚ ਗਲਤ ਅਨਸਰ ਵਾ ਤੇ ਚੰਗੇ ਵੀ ਹੈਗੇ ਆ।
ਬਿਲਕੁਲ।
ਉਹਨਾਂ ਵੀਰਾਂ ਨੇ ਮੈਨੂੰ ਫੋਨ ਲਾਇਆ, ਚਲੋ ਮੈਂ ਵੀ ਆਪਣਾ ਫਰਜ਼ ਸਮਝ ਕੇ ਛੇਤੀ ਕੀਤਾ ਕਿ ਯਾਰ ਉਹਨੂੰ ਲੈ ਆਵਾਂ, ਕਿਤੇ ਇਹ ਨਾ ਹੋਵੇ ਕਿਤੇ ਆਸੇ ਪਾਸੇ ਚੱਲ ਜੇ।
ਜੀ ਭਾਜੀ।
ਚਲੋ ਅਸੀਂ ਜਦੋਂ ਉਹਨੂੰ ਵੀਰ ਨੂੰ ਲੈਣ ਗਏ ਆ, ਉਹ ਸਾਰੀ ਮੈਂ ਵੀਡੀਓ ਆਪਣੇ ਚੈਨਲ ਤੇ ਪਾਈ ਸੀਗੀ। ਉਹ ਵੀ ਇਦਾਂ ਹੀ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀਗੇ, ਉਹਨਾਂ ਨੂੰ ਵੀ ਇੱਕ ਇਸ ਬੱਚੇ ਦੀ ਫਿਕਰ ਸੀਗੀ ਵੀ ਕਿਤੇ ਕਿਸੇ ਇਹੋ ਜਿਹੇ ਅਨਸਰ ਦੇ ਹੱਥ ਨਾ ਆ ਜਾਵੇ, ਵੀ ਤਾਂ ਜੋ ਉਹਨੂੰ ਉਮਰਾਂ ਲੱਗ ਜਾਣ, ਹੋ ਸਕਦਾ ਇਹ ਲੱਭੇ ਨਾ। ਚਲੋ ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਵਾਂ।
ਜੀ ਭਾਜੀ।
ਉਹਨਾਂ ਵੀਰਾਂ ਕੋਲੋਂ ਜਦੋਂ ਮੈਂ ਲੈਣ ਗਿਆ, ਉਹਦੀ ਮੈਂ ਇੱਕ ਪੂਰੀ ਪ੍ਰੋਪਰ ਵੀਡੀਓ ਬਣਾਈ।
ਜੀ।
ਠੀਕ ਹੈ ਜੀ, ਪ੍ਰੋਪਰ ਵੀਡੀਓ ਬਣਾਈ ਆ। ਪ੍ਰੋਪਰ ਵੀਡੀਓ ਬਣਾ ਕੇ ਮੈਂ ਆਪਣੇ ਸੋਸ਼ਲ ਮੀਡੀਆ ਤੇ ਜਿਹੜਾ ਸਾਡਾ ਅਕਾਊਂਟ ਆ, ਉਹਦੇ ਤੇ ਪਾਈ। ਤੁਸੀਂ ਸੱਚ ਜਾਣਿਓ, ਹਜੇ ਆਪਣੇ ਪੰਜਾਬੀਆਂ ਦੇ ਦਿਲ ਵੇਖ ਲਓ।
ਜੀ।
ਵੀਡੀਓ ਪਾਈ ਨੂੰ ਮੇਰੇ ਹਿਸਾਬ ਨਾਲ ਹਜੇ 15 ਮਿੰਟ ਵੀ ਨਹੀਂ ਸੀ ਹੋਏ। 15 ਮਿੰਟ ਵੀ ਜ਼ਿਆਦੇ ਹੁੰਦੇ ਆ। 7:15 ਮੈਂ ਵੀਡੀਓ ਪਾਈ, 7:30 ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ। ਪਰਸੋਂ ਤੋਂ ਲੈ ਕੇ ਅੱਜ ਤੱਕ ਮੈਂ ਸੁੱਤਾ ਨਹੀਂ ਚੰਗੀ ਤਰ੍ਹਾਂ।
ਜੀ ਭਾਜੀ।
ਵੀ ਇੱਕ ਮਤਲਬ ਇੱਕੋ ਗੱਲ ਰਿਪੀਟ ਰਿਪੀਟ, ਵੀਰ ਜੀ ਪਰਿਵਾਰ ਲੱਭ ਗਿਆ ਵਾ, ਹੋ ਗਈ ਆ ਗੱਲ। ਤੇ ਇੰਨਾ ਮਤਲਬ ਕਿ ਪਿੰਡ ਵਾਲਿਆਂ ਨੂੰ ਜਾਂ ਇਲਾਕੇ ਵਾਲਿਆਂ ਨੂੰ ਇੰਨਾ ਜ਼ਿਆਦਾ ਚਾਅ ਸੀਗਾ।
ਭਾਜੀ, ਤੁਸੀਂ ਹੁਣ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਜੇ, ਫਿਰੋਜ਼ਪੁਰ ਗਵਾਂਢੀ ਜ਼ਿਲ੍ਹੇ ਤੋਂ ਤੁਸੀਂ ਬੱਚਾ ਲੈ ਕੇ ਆਏ ਜੇ ਔਰ ਕਾਫੀ ਦੂਰ ਜਿਹੜਾ ਵਾ ਤੁਸੀਂ ਸ਼ਹਿਰ ਧਾਰੀਵਾਲ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਬੜਾ ਨਾਮੀ ਸ਼ਹਿਰ, ਔਰ ਪਿੰਡ ਕਲਿਆਣਪੁਰ 'ਚ ਜਦੋਂ ਇਸ ਬੱਚੇ ਨੂੰ ਘਰ ਇੱਥੇ ਲੈ ਕੇ ਆਏ ਜੇ ਤੇ ਕਿਵੇਂ ਤੁਸੀਂ ਦੇਖਿਆ ਕਿ ਪਿੰਡ ਵਾਲੇ ਜਾਂ ਮਾਂ ਪਿਓ ਨੂੰ ਕਿੰਨਾ ਕੁ ਚਾਅ ਸੀਗਾ?
ਭਾਜੀ, ਕਈ ਚੀਜ਼ਾਂ ਹੁੰਦੀਆਂ ਵਾ ਜਿਨ੍ਹਾਂ ਦੀ ਆਪਾਂ ਲਫ਼ਜ਼ਾਂ ਦੇ ਵਿੱਚ, ਜਿਨ੍ਹਾਂ ਦੀ ਆਪਾਂ ਸਮੀਖਿਆ ਨਹੀਂ ਕਰ ਸਕਦੇ, ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਜੀ ਭਾਜੀ।
ਇਹ ਹੁਣ ਮੈਂ ਜਾਣਦਾ ਵਾਂ ਜਾਂ ਮੇਰੇ ਨਾਲ ਟੀਮ ਮੈਂਬਰ ਆ ਜਾਂ ਮੇਰਾ ਰੱਬ ਜਾਣਦਾ ਕਿ ਮੈਨੂੰ ਕਿੰਨਾ ਚਾਅ ਸੀਗਾ।
ਜੀ ਜੀ।
ਠੀਕ ਹੈ ਜੀ, ਕਿਉਂਕਿ ਜਦੋਂ ਜ਼ਿਮੀਂਦਾਰ ਨੂੰ ਫਸਲ ਦਾ ਪੂਰਾ ਮੁੱਲ ਮਿਲ ਜਾਂਦਾ ਨਾ, ਠੀਕ ਹੈ ਜੀ, ਉਹਦੇ ਵਾਸਤੇ ਉਸ ਤੋਂ ਵੱਧ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ।
ਹਾਂ ਬਿਲਕੁਲ। ਭਾਜੀ, ਮੈਂ ਚਾਹਾਂਗਾ ਕਿ ਇਹ ਬੜਾ ਵੱਡਾ ਤੁਹਾਡਾ ਉਪਰਾਲਾ ਵਾ, ਗੁਰੂ ਮਹਾਰਾਜ ਤੁਹਾਨੂੰ ਹੋਰ ਜਿਹੜਾ ਵਾ ਉਹ ਬਲ ਬਖਸ਼ਣ। ਤੇ ਸੰਸਥਾ ਬਾਰੇ ਥੋੜਾ ਜਿਹਾ ਜ਼ਰੂਰ ਦੱਸ ਦਿਓ ਸਾਡੇ ਜ਼ਿਲ੍ਹੇ ਦੇ ਲੋਕਾਂ ਨੂੰ ਔਰ ਤਮਾਮ ਸੋਸ਼ਲ ਮੀਡੀਆ ਤੇ ਜੋ ਸਾਡੇ ਲੱਖਾਂ ਵਿਊਅਰਸ ਨੇ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵਾ। ਸੰਸਥਾ ਬਾਰੇ ਦੱਸਿਓ ਕਿ ਕਦੋਂ ਦੀ ਤੁਹਾਡੀ ਇਹ ਸੰਸਥਾ ਬਣੀ ਆ, ਕਿੰਨੇ ਮੈਂਬਰ ਨੇ ਔਰ ਕੀ ਕੀ ਇਹ ਨੇਕ ਉਪਰਾਲੇ ਸਮਾਜ ਵਾਸਤੇ ਤੁਹਾਡੇ ਵੱਲੋਂ ਕੀਤੇ ਜਾ ਰਹੇ ਆ।
ਸੰਗਤ ਜੀ, ਪਹਿਲਾਂ ਮੈਂ ਇਹ ਵੀ ਦੱਸਦਾ ਕਿ ਮੈਂ ਇਸ ਸੇਵਾ ਦੇ ਵਿੱਚ ਕਿਉਂ ਆਇਆ।
ਜੀ ਭਾਜੀ।
ਜਿਵੇਂ ਗੁਰਪ੍ਰੀਤ ਵੀਰ ਮਿੰਟੂ ਆ, ਪਾਲ ਖਰੋੜਾ ਵੀਰ ਜੀ, ਠੀਕ ਹੈ ਜੀ, ਉਹ ਰੱਬ ਵਾ ਮੇਰੇ ਵਾਸਤੇ, ਠੀਕ ਹੈ ਜੀ।
ਹਾਂ, ਬਿਲਕੁਲ।
ਉਹਨਾਂ ਨੂੰ ਇੱਕ ਸੇਵਾ ਦਾ ਨਸ਼ਾ ਵਾ, ਜਿੰਨਾ ਚਿਰ ਉਹ ਸੇਵਾ ਨਹੀਂ ਕਰਦੇ ਓਨਾ ਚਿਰ ਉਹਨਾਂ ਨੂੰ ਸਿਦਕ ਨਹੀਂ ਆਉਂਦਾ, ਚੈਨ ਨਹੀਂ ਆਉਂਦਾ। ਬਟ ਮੈਂ ਇੱਦਾਂ ਦਾ ਬੰਦਾ ਵਾਂ ਕਿ ਜਿਹਨੇ ਖੁਦ ਪਹਿਲਾਂ ਆਪਣੇ ਸਰੀਰ 'ਚ ਕੀੜੇ ਪਏ ਵੇਖੇ ਆ।
ਅੱਛਾ।
ਠੀਕ ਹੈ ਜੀ, ਇਹ ਦੁਨੀਆ ਨੂੰ ਮੈਂ ਆਪਣੇ ਤੇ ਹੰਢਾਇਆ ਪਹਿਲਾਂ। ਮੈਂ ਉਹ ਸ਼ਖਸ ਵਾਂ ਜਿਹਨੂੰ PGI Chandigarh ਤੋਂ ਜਵਾਬ ਮਿਲਿਆ ਤੇ ਮੇਰੀ ਦਰਬਾਰ ਸਾਹਿਬ ਅਰਦਾਸ ਹੋਈ, ਮੇਰੇ ਸਾਰੇ ਸਰੀਰ ਤੇ ਕੋਹੜ ਹੋਇਆ ਵਾ।
ਜੀ ਭਾਜੀ।
ਠੀਕ ਹੈ ਜੀ, ਮੈਂ ਇੱਕ ਜੇ ਮੈਂ ਤੁਸੀਂ ਕਹਿੰਦੇ ਜੇ ਤੇ ਮੈਂ ਸਰੀਰ ਆਪਣਾ ਦਿਖਾ ਵੀ ਸਕਦਾ, ਸਾਰਾ ਇਦਾਂ ਦਾ ਸਰੀਰ ਹੈ, ਠੀਕ ਹੈ ਜੀ। ਠੀਕ ਹੈ ਜੀ। ਤੇ ਮੈਂ ਨਾ ਜਦੋਂ ਬੰਦਾ ਭਾਜੀ ਬਿਮਾਰ ਹੋਵੇ ਨਾ, ਤੁਸੀਂ ਕਿਸੇ ਵੀ ਹਸਪੀਟਲ ਦੀ ਐਮਰਜੈਂਸੀ 'ਚ ਜਾ ਕੇ ਦੇਖ ਲਓ, ਠੀਕ ਹੈ, ਪ੍ਰੈਕਟੀਕਲ ਕਰਕੇ ਵੇਖ ਲਿਓ, ਉਹਨਾਂ ਨੂੰ ਪੁੱਛ ਕੇ ਵੇਖ ਲਿਓ ਵੀ ਤੁਹਾਨੂੰ ਕੀ ਚਾਹੀਦਾ ਵਾ।
ਜੀ।
ਅਮਰੀਕਾ ਦਾ ਵੀਜ਼ਾ ਚਾਹੀਦਾ, ਕੈਨੇਡਾ ਦਾ ਚਾਹੀਦਾ, ਨੌਕਰੀ ਚਾਹੀਦੀ ਜਾਂ ਕੀ ਚਾਹੀਦਾ। ਉਹ ਬਿਮਾਰ ਬੰਦਾ PGI ਦੇ ਵਿੱਚ ਜਿਹੜਾ ਹਸਪੀਟਲ ਦੇ ਵਿੱਚ ਮਰਦਾ ਹੋਊਗਾ ਨਾ, ਉਹ ਇੱਕੋ ਕਹੂਗਾ ਕਿ ਮੈਨੂੰ ਤੰਦਰੁਸਤੀ ਲੈ ਦੇ, ਮੈਨੂੰ ਤੰਦਰੁਸਤੀ ਲੈ ਦੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਕਿਉਂਕਿ ਭਾਜੀ ਜੇ ਤੰਦਰੁਸਤੀ ਆ ਤੇ ਫੇਰ ਹੀ ਸਭ ਕੁਝ ਆ, ਜੇ ਤੰਦਰੁਸਤੀ ਨਹੀਂ ਤੇ ਘਰੇ ਗੱਡੀਆਂ ਕਾਰਾਂ ਆਪਾਂ ਨੂੰ ਸਗੋਂ ਹੋਰ ਚੁੱਭਦੀਆਂ ਵਾ।
ਜੀ ਭਾਜੀ।
ਮੈਂ ਇੱਕੋ ਅਰਦਾਸ ਕਰਦਾ ਹੁੰਦਾ ਸੀਗਾ ਉੱਪਰ ਛੱਤ ਵੱਲ ਨੂੰ ਵੇਖ ਕੇ, ਪੱਖਿਆਂ ਵੱਲ ਨੂੰ ਵੇਖ ਕੇ ਕਿ ਰੱਬਾ ਇੱਕ ਵਾਰੀ ਬਚਾ ਲਾ, ਨਵੀਂ ਜ਼ਿੰਦਗੀ ਮੈਂ ਤੇਰੇ ਲੇਖੇ ਲਾ ਦੂੰਗਾ। ਕਿਉਂਕਿ ਮੈਨੂੰ PGI ਤੋਂ ਜਵਾਬ ਮਿਲਿਆ ਸੀ, ਮੇਰੇ ਕੀੜੇ ਪਏ ਸੀਗੇ। ਮੈਂ ਇਹ ਸੋਚਦਾ ਸੀਗਾ ਕਿ ਹੁਣ PGI ਤੋਂ ਉੱਤੇ ਮੈਂ ਕਿੱਥੇ ਚੱਲ ਜਾਊਂਗਾ, ਹੁਣ ਮੈਂ ਰਿੜਕ ਰਿੜਕ ਕੇ ਮਰੂੰਗਾ। ਪਰ ਰੱਬ ਨੇ ਮੇਰੀ ਸੁਣੀ। ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ, ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਇੱਕ ਵਿਚੋਲਾ ਬਣ ਕੇ ਆਏ। ਉਹਨਾਂ ਨੇ ਅਰਦਾਸ ਬੇਨਤੀ ਕੀਤੀ ਤੇ ਮੈਨੂੰ ਜਿਹੜੀ ਦਵਾਈ 2 ਸਾਲ ਤੋਂ ਅਸਰ ਨਹੀਂ ਸੀ ਕਰ ਰਹੀ, ਉਹ ਦਵਾਈ ਮੈਨੂੰ ਮੋੜ ਪਾਉਣਾ ਸ਼ੁਰੂ ਕਰ ਦਿੱਤਾ ਤੇ ਮੈਂ ਦਿਨਾਂ 'ਚ ਠੀਕ ਹੋਣਾ ਸ਼ੁਰੂ ਹੋ ਗਿਆ। ਹੁਣ ਆਪਾਂ ਸੰਗਤ ਦੇ ਸਹਿਯੋਗ ਨਾਲ, ਮੈਂ ਕੁਝ ਨਹੀਂ ਕਰਨ ਵਾਲਾ, ਨਾ ਮੈਂ ਕਿਸੇ ਨੂੰ ਚਾਹ ਦਾ ਘੁੱਟ ਪਿਆ ਸਕਦਾ ਵਾਂ, ਨਾ ਮੇਰੀ ਇੰਨੀ ਔਕਾਤ ਵਾ। ਸੰਗਤ ਦੇ ਸਹਿਯੋਗ ਨਾਲ ਭੈਣਾਂ ਦੇ ਵਿਆਹ ਹੁੰਦੇ ਆ, ਇਲਾਜ ਦੀ ਸੇਵਾ ਚੱਲਦੀ ਆ। ਅੱਜ ਦੀ ਡੇਟ ਦੇ ਵਿੱਚ ਆਪਣੇ ਆਸ਼ਰਮ ਦੇ ਵਿੱਚ 50 ਭਗਤ ਹੈਗੇ ਜਿਨ੍ਹਾਂ ਦੀ ਸਾਂਭ ਸੰਭਾਲ ਦੀ ਸੇਵਾ ਚੱਲਦੀ ਹੈ। ਹਾਂਜੀ।
ਮੇਰਾ ਨਾਮ ਪਰਮਜੀਤ ਸਿੰਘ ਜੀ, ਕਲੱਬ ਪ੍ਰਧਾਨ ਹੈਗਾ ਜੀ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਕਲਿਆਣਪੁਰ ਹੀ ਹੈ ਜੀ।
ਅੱਛਾ, ਤੁਸੀਂ
ਬਟਾਲੇ ਗਏ, ਬਟਾਲੇ ਜਾ ਕੇ ਕੰਪਲੇਂਟ ਕੀਤੀ ਜੇ।
ਤੇ ਫਿਰ ਆਪਾਂ ਉਹਨਾਂ ਕੋਲ ਥੋੜ੍ਹਾ ਥੋੜ੍ਹਾ ਅਸੀਂ ਜਾਣਕਾਰੀ ਜਿਹੜੀ ਆ, ਮੈਨੂੰ ਅੱਗੇ ਵੀ ਹੈਗੀ ਆ ਜਾਣਕਾਰੀ, ਕਿਉਂਕਿ ਮੈਂ ਕਾਫੀ ਦੇਰ ਤੋਂ ਇਹ ਕੰਮ ਕਰਦਾ ਪਿਆ ਹੈਗਾ। ਲੋਕ ਭਲਾਈ। ਫਿਰ ਅਸੀਂ ਪੋਸਟਰਸ ਪਾਏ ਤੇ ਪੋਸਟਰ ਜਿਹੜੇ ਆ ਉਹ ਵੀ ਆਪਾਂ ਆਪਣੇ ਮੋਬਾਈਲ ਤੇ, ਫੇਸਬੁੱਕ ਤੇ ਪਾਏ। ਤੇ ਕਾਫੀ ਦਿਨਾਂ ਤੋਂ ਫਿਰ ਲਗਾਤਾਰ ਅਸੀਂ 10 ਦਿਨ ਲਗਾਤਾਰ ਇਹਨਾਂ ਦੇ ਨਾਲ ਵੀ ਜਿੱਥੇ ਜਿੱਥੇ ਸਾਨੂੰ ਦੱਸ ਪੈਂਦੀ ਰਹੀ ਆ, ਜਾਂਦੇ ਵੀ ਰਹੇ ਆ। ਆਪਣੇ ਜਿੱਥੇ ਜਿੱਥੇ ਵੀ ਆਹ ਮੇਲੇ ਲੱਗੇ ਨੇ, ਤੇ ਉੱਥੇ ਆਪਾਂ ਜਾ ਜਾ ਕੇ ਦੇਖਦੇ ਰਹੇ ਆ, ਸਾਰੀ ਟੀਮ, ਜਿੰਨੇ ਵੀ ਸਾਰੇ ਮੁੰਡੇ ਨੌਜਵਾਨ।
ਜੀ ਜੀ ਭਾਜੀ, ਇਹ ਸੰਸਥਾ ਜਿਹੜੀ ਆ ਆਪਣਾ ਤਰਨ ਤਾਰਨ ਵਾਲੇ ਜਿਹੜੇ ਵੀਰ ਹੋਣੀ ਆਏ ਆ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਐਡਾ ਵੱਡਾ ਉਪਰਾਲਾ ਕੀਤਾ ਇਹਨਾਂ ਨੇ?
ਦੇਖੋ ਜੀ, ਇਹ ਇੱਕ ਰੱਬੀ ਰੂਹ ਬਣ ਕੇ ਆਏ ਆ ਸਾਡੇ ਵਾਸਤੇ।
ਹਾਂ ਹਾਂ
ਤੇ ਦੇਖੋ, ਆਪਾਂ ਜਿਨ੍ਹਾਂ ਦੀਆਂ ਇਹ ਇਹਨਾਂ ਨੇ ਵੀਡੀਓ ਪਾਈ ਤੇ ਮੈਂ ਆਪਣੀ ਸ਼ੌਪ ਤੇ ਬੈਠਾ ਹੋਇਆ ਸੀ।
ਜੀ ਭਾਜੀ।
ਮੇਰਾ ਧਾਰੀਵਾਲ ਫਾਸਟ ਵੇ ਜਿਹੜੀ ਸਿਟੀ ਕੇਬਲ ਆ ਦਾ ਪਾਰਟਨਰ ਆ ਮੈਂ।
ਓਕੇ।
ਤੇ ਮੈਂ ਆਪਣੀ ਸ਼ੌਪ ਤੇ ਬੈਠਾ ਹੋਇਆ ਸੀ ਤੇ ਮੈਂ ਵੈਸੇ ਇਦਾਂ ਮੋਬਾਈਲ ਚਲਾ ਰਿਹਾ ਸੀ ਤੇ YouTube ਮੈਂ ਦੇਖਿਆ ਤੇ ਇਹਨਾਂ ਦਾ ਉੱਥੇ ਦੋ ਮੈਸੇਜ ਮੈਂ ਪੜ੍ਹਿਆ ਵੀ ਗੋਇੰਦਵਾਲ ਤੋਂ ਦੋ ਜਿਹੜੇ ਆ ਬੱਚੇ ਵਿਸਰੇ ਹੋਏ, ਇੱਕ ਬਜ਼ੁਰਗ, ਇੱਕ ਬੱਚਾ ਵਿਸਰਿਆ ਹੋਇਆ ਜਿਹੜਾ ਵਾ, ਉਹ ਆਪਾਂ ਮਿਲਿਆ ਵਾ ਸਾਨੂੰ। ਤੇ ਮੈਂ ਉਸੇ ਵੇਲੇ, ਕਿਉਂਕਿ ਮੈਂ ਜ਼ਿਆਦਾ ਮੋਬਾਈਲ ਨਹੀਂ ਚਲਾਉਂਦਾ, ਮੇਰੇ ਬੱਚੇ ਜ਼ਿਆਦਾ ਚਲਾਉਂਦੇ ਆ ਜਾਂ ਮੈਂ ਆਪਣੇ ਨਾਲ ਜਿਹੜੇ ਮੇਰੇ ਦੋਸਤ ਹੁੰਦੇ ਆ।
ਜੀ।
ਮੈਂ ਡਰਾਈਵਿੰਗ ਕਰਦਾ ਵਾਂ ਜਿੱਦਾਂ, ਕਿਉਂਕਿ ਮੈਨੂੰ ਕਿਸੇ ਦੇ ਨਾਲ ਡਰਾਈਵਿੰਗ ਪਸੰਦ ਨਹੀਂ ਗੀ। ਤੇ ਮੈਂ ਗੱਡੀ ਜਿੱਦਾਂ ਆਪਣੀ ਜਦੋਂ ਨਾਲ ਜਾਂਦਾ, ਮੈਂ ਗੱਡੀ ਖੁਦ ਚਲਾਉਂਦਾ, ਇਹਨੂੰ ਕਹਿੰਦਾ ਵੀ ਤੁਸੀਂ ਆਪਣਾ ਜਿਹੜਾ ਮੋਬਾਈਲ ਆ ਥੋੜ੍ਹਾ ਚਲਾਈ ਜਾਓ। ਇਹਨੇ ਜੋਧੇ ਵੀਰ ਨੇ ਨਾ ਮੋਬਾਈਲ ਚਲਾਇਆ, ਇਹਨਾਂ ਫਿਰ ਟਰੇਸ ਕੀਤਾ, ਵੀਰ ਜੀ ਦਾ ਨੰਬਰ ਕਰਕੇ ਇਹਨਾਂ ਨਾਲ ਗੱਲਬਾਤ ਕੀਤੀ। ਇਹ ਪਹਿਲਾਂ ਤਾਂ ਸਾਨੂੰ ਵੀਰ ਜੀ ਹੋਣੀ ਕਹਿੰਦੇ ਕਿ ਚਲੋ ਆ ਜਾਓ, ਅਸੀਂ ਇੱਥੋਂ 7 ਵਜੇ ਸ਼ਾਮੀਂ ਤੁਰ ਪਏ ਆ ਤੇ ਰਾਤ ਇਹਨਾਂ ਕੋਲ ਕੋਈ 10 ਵਜੇ ਤੱਕ ਪਹੁੰਚ ਗਏ ਆ। ਤੇ ਫਿਰ ਵੀਰ ਜੀ ਹੋਣੀ ਕਿਤੇ ਨਾ ਜ਼ਰੂਰੀ ਐਮਰਜੈਂਸੀ ਕਿਤੇ ਉੱਥੇ ਗਏ ਹੋਏ ਸੀ ਤੇ ਚਾਬੀ ਇਹਨਾਂ ਦੇ ਕੋਲ ਸੀ। ਇਹ ਕਹਿੰਦੇ ਜੀ ਵੀਰ ਜੀ ਸੌਰੀ, ਮੈਂ ਤਾਂ ਮਾਫੀ ਚਾਹੁੰਦਾ ਕਿ ਸਾਨੂੰ ਅਸੀਂ ਇਸ ਵੇਲੇ ਅਸੀਂ ਤੁਹਾਨੂੰ ਬੱਚਾ ਕਾਲੂ ਜਰਾ ਨਹੀਂ ਦੇ ਸਕਦੇ ਤੇ ਸਵੇਰੇ ਅਸੀਂ ਤਾਂ ਇਹ ਕਰਦੇ ਵੀ ਤੁਸੀਂ ਜਾ ਕੇ ਟੈਨਸ਼ਨ ਤੋਂ ਫ੍ਰੀ ਹੋ ਕੇ ਤੁਸੀਂ ਜਾਓ, ਅਸੀਂ ਤੁਹਾਡੇ ਪਿੰਡ ਬੱਚਾ ਲੈ ਕੇ ਆਵਾਂਗੇ। ਤੇ ਇਹ ਇਹਨਾਂ ਦਾ ਧੰਨਵਾਦ ਆ। ਇਹ ਅੱਜ 12 ਵਜੇ ਸਵੇਰੇ ਮੈਨੂੰ 8 ਵਜੇ ਇਹਨਾਂ ਨੇ ਮੈਨੂੰ ਕਨੈਕਟ ਕੀਤਾ, ਮੇਰੇ ਨਾਲ ਆਪ ਹੀ ਕਨੈਕਟ ਕੀਤਾ ਕਿ ਹਾਂਜੀ ਵੀਰ ਜੀ, ਪਰਮਜੀਤ ਜੀ, ਅਸੀਂ ਆ ਰਹੇ ਹਾਂ ਤੁਹਾਡਾ ਬੱਚਾ ਲੈ ਕੇ। ਥੋੜ੍ਹਾ ਜਿਹਾ ਇਸ ਤਰ੍ਹਾਂ ਕਰਕੇ ਹੁਣ ਇਹ ਸਾਡੇ ਪਿੰਡ ਆਏ, ਇਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ ਆ। ਅਸੀਂ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਵੀਰ ਜੀ ਨੂੰ ਤੰਦਰੁਸਤੀ ਬਖਸ਼ੇ ਤੇ ਹੋਰ ਵੀ ਵੀਰ ਇਸ ਤਰ੍ਹਾਂ ਨਾਲ ਜੁੜ ਕੇ ਸਾਥ ਦਿਓ। ਤੇ ਇਹਨਾਂ ਨੇ ਬੜਾ ਤਗੜਾ ਉਪਰਾਲਾ ਕੀਤਾ ਵਾ ਕਿ ਇੱਕ ਮਾਂ ਦਾ ਵਿਸਰਿਆ ਹੋਇਆ ਪੁੱਤ ਜਿਹੜਾ ਮਾਂ ਪਿਓ ਨੂੰ ਮਿਲਾਇਆ ਵਾ ਤੇ ਬਹੁਤ ਹੀ ਖੁਸ਼ੀ ਹੋਈ ਆ, ਸਾਰੇ ਪਿੰਡ ਨੇ ਬੜੀ ਖੁਸ਼ੀ ਮਨਾਈ ਆ। ਤੁਸੀਂ ਦੇਖ ਹੀ ਰਹੇ ਹੋ ਵੀ ਚਾਰ ਚੁਫੇਰੇ ਸਾਰਾ ਪਿੰਡ ਖੁਸ਼ੀ ਮਨਾ ਰਿਹਾ।
ਭਾਜੀ, ਬੱਚਾ ਵਾ ਜਿਸ ਦਾ ਪਿਆਰ ਦਾ ਨਾਮ ਕਾਲੂ ਆ ਔਰ ਇਹ ਘਰੋਂ ਬਾਬੇ ਦੇ ਵਿਆਹ ਤੇ ਚਲਾ ਗਿਆ ਸੀਗਾ ਬਟਾਲੇ ਔਰ 22 ਦਿਨਾਂ ਦੇ ਬਾਅਦ ਜਿਹੜਾ ਵਾ ਉਹ ਇਹ ਇਹਨਾਂ ਦੇ ਪਿਤਾ ਜੀ ਨੇ ਜਿਨ੍ਹਾਂ ਦਾ ਇਹ ਪੁੱਤਰ ਲੱਭਾ ਵਾ ਔਰ ਇਹ ਭਾਈ ਸਾਹਿਬ ਨੇ ਜਿਨ੍ਹਾਂ ਦੀ ਸੰਸਥਾ ਪਿੰਡ ਦੀ ਆ ਔਰ ਇਹਨਾਂ ਨੇ ਜਿਹੜਾ ਵਾ ਇਸ ਦੀ ਮੂਵਮੈਂਟ ਗਵਾਚੇ ਹੋਣ ਬਾਰੇ ਸੋਸ਼ਲ ਮੀਡੀਆ ਤੇ ਇਸ ਚੀਜ਼ ਨੂੰ ਚਲਾਇਆ ਔਰ ਲਾਸਟ ਦੇ ਵਿੱਚ ਜਿਹੜਾ ਵਾ ਇਹ ਉਹ ਮਹਾਨ ਸ਼ਖਸੀਅਤ ਵਾ। ਸਮੁੱਚੇ ਗੁਰਦਾਸਪੁਰ ਜ਼ਿਲ੍ਹਾ ਵਾਸੀਆਂ ਨੂੰ ਮੇਰੀ ਅਪੀਲ ਆ ਵੀ ਇਹ ਭਰਾ ਦਾ ਧੰਨਵਾਦ ਕਰੀਏ।
ਜਿਨ੍ਹਾਂ ਨੇ ਤਰਨਤਾਰਨ ਦੀ ਸੰਸਥਾ ਵਾ ਔਰ ਫਿਰੋਜ਼ਪੁਰ ਜਾ ਕੇ ਇਸ ਨਿਆਣੇ ਨੂੰ, ਬੱਚੇ ਨੂੰ, ਕਾਲੂ ਨੂੰ ਲੱਭ ਕੇ ਇਦਾਂ ਦੇ ਘਰ ਅੱਜ ਐਡੀ ਦੂਰੋਂ ਚੱਲ ਕੇ ਜਿਹੜਾ ਵਾ ਇਸ ਬੱਚੇ ਨੂੰ ਦੇਣ ਆਏ ਆ। ਸੋ ਸਮੁੱਚੇ ਪਿੰਡ ਕਲਿਆਣਪੁਰ ਦੇ ਵਿੱਚ ਜਿਹੜਾ ਵਾ ਅੱਜ ਵੱਡਾ ਖੁਸ਼ੀ ਦਾ ਮਾਹੌਲ ਆ ਕਿ ਪਿੰਡ ਦਾ ਗਵਾਚਾ ਹੋਇਆ ਨੌਜਵਾਨ 22 ਦਿਨਾਂ ਦੇ ਬਾਅਦ ਕਾਲੂ ਅੱਜ ਆਪਣੇ ਘਰ ਆ ਗਿਆ। ਲਗਾਤਾਰ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਤੁਹਾਡਾ ਚੀਫ ਰਿਪੋਰਟਰ ਜੇਸ਼ ਪੰਡਤ, ਧੰਨਵਾਦ।